ਖਬਰ ਲੈਂਦੇ ਪਟਿਆਲਾ ਤੋਂ, ਜਿੱਥੇ ਭੋਲਾ ਡਰੱਗਸ ਮਾਮਲੇ ਨੂੰ ਲੈ ਕੇ ਅਮਰਪਾਲ ਸਿੰਘ ਬੋਨੀ ਨੂੰ ਸੰਮਨ ਜਾਰੀ ਹੋਇਆ ਸੀ। ਬੇਸ਼ੱਕ ਉਹਨਾਂ ਨੇ ਤੇਰਾਂ ਦਸੰਬਰ ਨੂੰ ਪੇਸ਼ ਹੋਣਾ ਸੀ, ਪਰ ਸਿੱਟ ਦੇ ਅੱਗੇ ਕੁਝ ਘਰੇਲੂ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅੱਜ ਉਹ ਸਿੱਟ ਅੱਗੇ ਪੇਸ਼ ਹੋ ਰਹੇ ਨੇ। ਹੋ ਸਕਦਾ ਹੈ ਇਸ ਸਿੱਟ ਦੀ ਪੁੱਛਗਿੱਛ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਇੱਕ ਦੇ ਕਰੀਬ ਦਾ ਮਾਮਲਾ ਇਹ ਭੋਲਾ ਡਰੱਗਸ ਮਾਮਲੇ ਨੂੰ ਚੱਲ ਰਿਹਾ ਹੈ, ਜਿਸ ਤੋਂ ਬਾਅਦ ਕਈ ਰਾਜਨੀਤਿਕ ਪਾਰਟੀਆਂ ਨੂੰ ਇਸ ਮਾਮਲੇ ਦੇ ਵਿੱਚ ਸ਼ਾਮਿਲ ਕੀਤਾ ਗਿਆ, ਜਿਸ ਦਾ ਵਿਸ਼ੇਸ਼ ਤੌਰ ਤੇ ਅਮਰਪਾਲ ਸਿੰਘ ਬੋਨੀ ਸਾਬਕਾ ਐਮਐਲਏ ਅਤੇ ਬਿਕਰਮ ਸਿੰਘ ਮਜੀਠੀਆ ਦਾ ਵਿਸ਼ੇਸ਼ ਨਾਮ ਦਾ ਜ਼ਿਕਰ ਕੀਤਾ ਗਿਆ। ਦੇਖੋ ਪੂਰੀ ਖਬਰ।
ਦਾ ਮਾਮਲਾ ਤੇ ਪੂਰਾ ਪ੍ਰੋਪਰ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਮੈਨੂੰ ਸੱਦਿਆ ਉਹਨਾਂ ਨੇ, ਜੋ ਸਿੱਟ ਦੇ ਉਧਰੋਂ ਹੋ ਕੇ ਫਿਰ ਬਾਹਰ ਜਾਣ ਕੇ ਤੁਹਾਡੇ ਦਰਸ਼ਨ ਮੇਰੇ ਸਾਰੇ ਭੈਣ ਭਰਾਵਾਂ ਦੇ ਕਰਦੇ ਆ।
ਇਹ ਬਾ- ਕਿ ਕਿੰਨੇ ਬੰਦੇ ਕਿੰਨੇ ਬੰਦੇ ਦੀ ਪੇਸ਼ੀ ਹੈ ਤੁਹਾਡੇ ਨਾਲ ਸਾਡੇ ਨਾਲ?
ਚਲੋ ਜੀ, ਮੈਨੂੰ ਇਹ ਮੈਨੂੰ ਮੇਰੀ ਤੇ ਹੈਗੀ, ਮੈਨੂੰ ਬਾਕੀ ਪਤਾ ਨਹੀਂ ਜੀ।
ਠੀਕ ਹੈ।
ਚਲੋ ਜੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।